ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। तारीफ करेंगे सब जन परमेश्वर के नाम की, जोर से, जोर से, ਹਾਲੇਲੂਇਆ। ਅਪੋਸਟਲ ਜੀ, ਸਿਸਟਰ ਦਾ ਨਾਮ ਰਾਜਵੀਰ ਹੈ। ਇਹ ਸਿਸਟਰ ਪਿੰਡ ਘੜਕਾ ਤਰਨਤਾਰਨ ਦੇ ਰਹਿਣ ਵਾਲੇ ਹਨ। ਇਹ ਸਿਸਟਰ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਇਹਨਾਂ ਨੂੰ 4 ਮਹੀਨਿਆਂ ਤੋਂ ਜਦੋਂ ਵੀ ਪੀਰੀਅਡਸ ਆਉਂਦੇ ਸੀ ਤਾਂ ਬਹੁਤ ਜ਼ਿਆਦਾ ਬਲੀਡਿੰਗ ਹੁੰਦੀ ਸੀ। ਉਹ ਬਲੀਡਿੰਗ ਇਸ ਸਿਸਟਰ ਨੂੰ 10-12 ਦਿਨ ਰਹਿੰਦੀ, ਜਿਸ ਕਾਰਨ ਇਸ ਸਿਸਟਰ ਨੂੰ ਬਹੁਤ ਹੀ ਜ਼ਿਆਦਾ ਵੀਕਨੈਸ ਰਹਿੰਦੀ ਤੇ ਘਰ ਦਾ ਕੰਮ ਕਰਨ ਤੇ ਤੁਰਨ ਫਿਰਨ 'ਚ ਵੀ ਕਾਫੀ ਪ੍ਰੋਬਲਮ ਹੁੰਦੀ। ਇਸ ਸਿਸਟਰ ਨੇ ਲੇਡੀ ਡਾਕਟਰ ਨੂੰ ਚੈੱਕ ਕਰਵਾਇਆ ਤਾਂ ਡਾਕਟਰ ਨੇ ਇਹਨਾਂ ਨੂੰ ਕੁਝ ਟੈਸਟ ਲਿਖ ਕੇ ਦਿੱਤੇ, ਪਰ ਪੈਸਿਆਂ ਦੀ ਤੰਗੀ ਕਾਰਨ ਇਹ ਉਹ ਟੈਸਟ ਨਹੀਂ ਕਰਵਾ ਸਕੇ। ਪਰ ਇਸ ਸਿਸਟਰ ਦਾ ਭਰੋਸਾ ਪਰਮੇਸ਼ਵਰ ਤੇ ਸੀ। ਇਹ ਸਿਸਟਰ ਲਗਾਤਾਰ ਪ੍ਰਾਰਥਨਾ ਕਰਦੇ ਰਹੇ ਤੇ ਚਰਚ ਭਵਨ ਨਾਲ ਜੁੜੇ ਰਹੇ। 2 ਹਫ਼ਤੇ ਪਹਿਲਾਂ ਸੰਡੇ ਮੀਟਿੰਗ ਦੌਰਾਨ ਪ੍ਰਭੂ ਦੇ ਦਾਸ ਨੇ ਜਦੋਂ ਇਸ ਸਿਸਟਰ ਤੇ ਲੇ ਹੈਂਡ ਪ੍ਰੇ ਕੀਤੀ ਤਾਂ ਪ੍ਰਭੂ ਦੇ ਦਾਸ ਨੇ ਪ੍ਰਭੂ ਦੇ ਦਾਸੀ ਨੂੰ ਇਹਨਾਂ ਦੇ ਪੇਟ ਤੇ ਹੱਥ ਰੱਖਣ ਲਈ ਕਿਹਾ ਤੇ ਪਵਿੱਤਰ ਆਤਮਾ ਦੀ ਅਗਵਾਈ ਦੁਆਰਾ ਪ੍ਰੋਫੈਟਿਕ ਵਰਡ ਦਿੱਤੇ ਕਿ ਇਹਨਾਂ ਦੇ ਪੇਟ 'ਚ ਪ੍ਰੋਬਲਮ ਹੈ, ਜੋ ਕਿ ਅੱਜ ਤੋਂ ਪੂਰੀ ਤਰ੍ਹਾਂ ਹੀਲ ਹੈ। ਇਸ ਸਿਸਟਰ ਨੇ ਪ੍ਰਭੂ ਦੇ ਦਾਸ ਦੇ ਉਹਨਾਂ ਪ੍ਰੋਫੈਟਿਕ ਵਰਡਸ ਨੂੰ ਪੂਰੇ ਵਿਸ਼ਵਾਸ ਨਾਲ ਗ੍ਰਹਿਣ ਕੀਤਾ ਤੇ ਜਦੋਂ ਲੇ ਹੈਂਡ ਪ੍ਰੇ ਹੋਈ ਤਾਂ ਪ੍ਰਭੂ ਦੀ ਸਾਮਰਥ ਨੇ ਇਹਨਾਂ ਨੂੰ ਛੂਇਆ ਤੇ ਜੋ ਪੀਰੀਅਡਸ 10-12 ਦਿਨ ਆਉਂਦੇ ਸੀ, ਇਸ ਮਹੀਨੇ ਜਦੋਂ ਪੀਰੀਅਡਸ ਆਏ ਤਾਂ ਪੂਰੇ ਨਾਰਮਲ ਤਰੀਕੇ ਨਾਲ ਤੇ ਸਿਰਫ 3 ਦਿਨ ਪੀਰੀਅਡਸ ਆਏ ਤੇ ਕੋਈ ਵੀਕਨੈਸ ਮਹਿਸੂਸ ਨਹੀਂ ਹੋਈ, ਜਿਸ ਨੂੰ ਦੇਖ ਕੇ ਸਿਸਟਰ ਬਹੁਤ ਖੁਸ਼ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਸਿਸਟਰ ਪਰਮੇਸ਼ਵਰ, ਪਰਮੇਸ਼ਵਰ ਦੇ ਦਾਸ ਤੇ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ।